ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ 3 ਕਿਲੋ ਅਫੀਮ ਤੇ ਡਰੱਗ ਮਨੀ ਦੇ ਨਾਲ ਇੱਕ ਦੋਸ਼ੀ ਨੂੰ ਕੀਤਾ ਗ੍ਰਿਫਤਾਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮਹਿਮਦੇ ਤਹਿਤ ਅੱਜ ਏਡੀਸੀਪੀ શ્રી ਨਵਜੋਤ ਸੰਧੂ ਏਡੀਸੀਪੀ 3 ਤੇ શ્રી ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਗੌਰ ਇਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਈਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ ਲੋਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀ ਇਹਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ यूपी ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲਲ ਕਰਕੇ यूपी ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ यूपी ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਅੱਥੀ ਫੜਿਆ ਇਹਦੇ ਮੁਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ ਚ ਲਿਆਂਦੀ ਜਾਂਦੀ ਹੈ